ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਵੀ ਵਧੀਆ ਡਰਾਈਵਰ ਕਿਹੋ ਜਿਹਾ ਹੁੰਦਾ, ਕਿਹੋ ਜਿਹਾ ਨਹੀਂ। ਵਧੀਆ ਡਰਾਈਵਰ ਦੀ ਪਛਾਣ ਕਿੱਥੋਂ ਹੁੰਦੀ ਆ, ਉਹ ਚੀਜ਼ ਤੁਹਾਨੂੰ ਦਿਖਾਉਣ ਲੱਗਿਆ। ਜੇ ਤੁਹਾਨੂੰ ਵੀ ਨਹੀਂ ਪਤਾ, ਤੁਸੀਂ ਵੀ ਨੋਟ ਕਰ ਲਓ। ਆਹ ਚੀਜ਼ਾਂ ਦੇਖ ਕੇ ਪਤਾ ਲੱਗ ਜਾਂਦਾ ਵੀ ਬੰਦਾ ਕਿੰਨਾ ਕਾਬਲ ਖਿਡਾਰ ਆ, ਕਿੰਨਾ ਵਧੀਆ ਡਰਾਈਵਰ ਆ। ਉਹ ਦਿਖਾਉਂਦੇ ਆ ਜੀ ਤੁਹਾਨੂੰ। ਆਹ ਦੇਖੋ ਜੀ, ਕਾਬਲ ਡਰਾਈਵਰ ਜਿਹੜਾ ਹੁੰਦਾ ਉਹਦੀ ਪਛਾਣ। ਰੂਟਰ ਜਮਾ ਵੱਢਿਆ ਗਿਆ ਤੇ ਡਿਕਸ ਵਿੱਚੋਂ ਨਿਕਲ ਕੇ ਡਿੱਗ ਗਈ ਤੇ ਕਾਬਲ ਡਰਾਈਵਰ ਨੂੰ ਇੰਨਾ ਪਤਾ ਨਹੀਂ ਲੱਗਿਆ ਵਿੱਚੋਂ ਡਿਕਸ ਹੀ ਨਿਕਲ ਕੇ ਡਿੱਗ ਗਈ। ਆਹ ਦੇਖੋ, ਪੱਤੀਆਂ ਦੀ ਡਿਕਸ ਚੱਲਦੀ ਹੁੰਦੀ, ਇਹਨੂੰ ਜੰਗਾਲ ਲੱਗਿਆ ਹੋਇਆ। ਪਤਾ ਨਹੀਂ ਮਹੀਨਾ ਹੋ ਗਿਆ ਡਿਕਸ ਨਿਕਲੀ ਨੂੰ, ਇੱਕ ਮਹੀਨੇ ਦਾ ਉਦਾਂ ਹੀ ਚਲਾਈ ਜਾਂਦਾ। ਤੇ ਰੂਟਰ ਦੀ ਕੰਡੀਸ਼ਨ ਚੈੱਕ ਕਰੋ। ਆਹ ਦੇਖੋ, ਰੂਟਰ ਜਮਾ ਹੀ ਖਤਮ ਹੋ ਗਿਆ। ਆਹ ਦੇਖੋ, ਪਿਸਟਨ ਨਿਕਲ ਕੇ ਬਾਹਰ ਡਿੱਗਣ ਨੂੰ ਤਿਆਰ ਆ। ਇੱਥੋਂ ਪਤਾ ਲੱਗਦਾ ਵੀ ਵਧੀਆ ਡਰਾਈਵਰ, ਹੈਵੀ ਡਰਾਈਵਰ ਜਿਹਨੂੰ ਕਹਿੰਦੇ ਨਹੀਂ, "तुम तो बड़ा ਹੈਵੀ ਡਰਾਈਵਰ ਨਿਕਲੇ", ਉਹ ਡਰਾਈਵਰ ਨਿਕਲਿਆ ਹੈਵੀ ਡਰਾਈਵਰ। ਕਰ ਲਓ ਚੈੱਕ, ਡਿਕਸ ਹੈ ਹੀ ਨਹੀਂ ਹਲੇ, ਕਲਿੱਪਰ ਖੋਲਿਆ ਨਹੀਂ ਹੈਗਾ ਮੈਂ। ਆਹ ਦੇਖੋ, ਪਿਸਟਨ ਹਲੇ ਵੀ ਨਾਲ ਲੱਗਿਆ ਹੋਇਆ। ਆਹ ਪੱਤੀਆਂ ਤੁਹਾਨੂੰ ਪਤਾ ਲੱਗਦਾ ਉਹ ਜਿਹੜਾ ਵੀਰ ਭਰਾ ਮੇਰੇ ਕੰਮ ਕਰਦੇ ਨੇ, ਆਹ ਪੱਤੀਆਂ ਦੇਖ ਕੇ ਜੰਗਾਲ ਤੋਂ ਪਤਾ ਲੱਗ ਜੂ ਤੁਹਾਨੂੰ। ਆਹ ਦੇਖ, ਆਹ ਪੱਤੀ ਤੋਂ। ਦੇਖ ਲਿਆ ਤੁਸੀਂ ਨੇ ਹੈਵੀ ਡਰਾਈਵਰ। ਜੇ ਤੁਹਾਨੂੰ ਵੀ ਇਹੋ ਜਿਹਾ ਡਰਾਈਵਰ ਦੀ ਲੋੜ ਆ, ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਡਰਾਈਵਰ ਚਾਹੀਦਾ ਹੋਇਆ ਤਾਂ ਇਹੋ ਜਿਹਾ ਡਰਾਈਵਰ ਮੈਂ ਤੁਹਾਨੂੰ ਲੱਭ ਕੇ ਦਊਂਗਾ। ਵਧੀਆ ਡਰਾਈਵਰ ਹੁੰਦੇ ਨੇ ਇਹੋ ਜਿਹੇ, ਕਦੇ ਵੀ ਗੱਡੀ ਰਾਹ ਧੋਖਾ ਨਹੀਂ ਦਊਗੀ। ਜੇ ਇਹੋ ਜਿਹਾ ਡਰਾਈਵਰ ਰੱਖੇਂਗੇ ਉਹ ਕਦੇ ਤੁਹਾਨੂੰ ਧੋਖਾ ਨਹੀਂ ਦਊਗੀ ਗੱਡੀ ਲਾਈਫ ਦੇ ਵਿੱਚ ਵੀ। ਯਾਦ ਰੱਖਿਓ ਮੇਰੀ ਗੱਲ। ਸਤਿ ਸ੍ਰੀ ਅਕਾਲ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।